ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ, ਜਿਸ ਦੇ ਤਹਿਤ ਲਗਾਤਾਰ ਕਾਰਵਾਈਆਂ ਨਿਕਲ ਕੇ ਸਾਹਮਣੇ ਆ ਰਹੀਆਂ ਹੈ। ਗੱਲ ਕੀਤੀ ਜਾਵੇ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ ਤਾਂ ਫਰੀਦਕੋਟ ਪੁਲਿਸ ਵੱਲੋਂ ਸੌ ਦੇ ਕਰੀਬ ਦਾਰੂ ਦੀਆਂ ਪੇਟੀਆਂ ਫੜਨ ਦਾ ਦਾਅਵਾ ਕੀਤਾ ਗਿਆ ਹੈ। ਇਸ ਸੰਬੰਧ ਦੇ ਵਿੱਚ ਇੱਕ ਵਿਸ਼ੇਸ਼ ਪ੍ਰੈਸ ਵਾਰਤਾ ਕਰਦਿਆਂ ਹੋਇਆਂ ਡੀਐਸਪੀ ਤਰਲੋਚਨ ਸਿੰਘ ਨੇ ਅ, ਦੱਸਿਆ ਕਿ ਮੁਖਬਰੀ ਦੀ ਇਤਲਾਹ ਦੇ ਉੱਪਰ ਉਹਨਾਂ ਵੱਲੋਂ ਪਿੰਡ ਅਰਾਈਆਂ ਵਾਲਾ ਕਲਾਂ ਦੇ ਵਿੱਚ ਰੇਡ ਕੀਤੀ ਗਈ ਤਾਂ ਇੱਕ ਬੇਆਬਾਦ ਘਰ ਦੇ ਵਿੱਚੋਂ ਸੌ ਦੇ ਕਰੀਬ ਪੇਟੀਆਂ ਸ਼ਰਾਬ ਦੀਆਂ ਮਿਲੀਆਂ, ਜਿਸ ਵਿੱਚ ਅੰਗਰੇਜ਼ੀ ਅਤੇ ਦੇਸੀ ਦਾਰੂ ਦੀ ਪੇਟੀਆਂ ਸਨ। ਫਿਲਹਾਲ ਇਸ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਅਤੇ ਦੋਵੇਂ ਹੀ ਫਰਾਰ ਨੇ। ਉਹਨਾਂ ਦੇ ਫੜਨ ਲਈ ਟੀਮਾਂ ਗਠਨ ਕਰਤੀਆਂ ਅਤੇ ਜਲਦੀ ਉਹਨਾਂ ਨੂੰ ਫੜ ਕੇ ਅਗਲੀ ਕਾਰਵਾਈ ਕੀਤੀ ਜਾਵੇਗੀ। ਤੁਸੀਂ ਸੁਣੋ ਇਸ ਮੌਕੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਡੀਐਸਪੀ ਤਰਲੋਚਨ ਸਿੰਘ ਨੇ।
ਤੇ ਸਾਡੇ ਅ, ਪਿੰਡ ਅਰਾਈਆਂ ਵਾਲਾ ਜਿਹੜਾ ਸਦਰ ਅ, ਫਰੀਦਕੋਟ ਦਾ ਪਿੰਡ ਹੈ, ਤੇ ਸਾਡੇ ਇੱਕ ਚੌਂਕੀ ਇੰਚਾਰਜ ਏਐਸਆਈ ਸੁਖਵਿੰਦਰ ਸਿੰਘ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਵੀ ਪਿੰਡ ਦੇ ਵਿੱਚ ਇੱਕ ਅ, ਜਗਸੀਰ ਸਿੰਘ ਹੁਸ਼ੇਰਾ ਪੁੱਤਰ ਅਮਰ ਸਿੰਘ ਵਾਸੀ ਦਾ ਇੱਕ ਪੁਰਾਣਾ ਘਰ ਹੈ, ਜਿਹੜਾ ਕਾਫੀ ਅ, ਮ, ਮਾੜੀ ਹਾਲਤ ਵਿੱਚ ਬਣਿਆ ਹੋਇਆ ਸੀਗਾ, ਤੇ ਉਸ ਦੇ ਵਿੱਚ ਜਿਹੜਾ ਇੱਕ ਸਾਜਨ ਜਸਵਿੰਦਰ ਸਿੰਘ ਵਾਸੀ ਅਰਾਈਆਂ ਵਾਲਾ ਅ, ਦਾ ਰਹਿਣ ਵਾਲਾ ਜਿਹੜਾ ਸਾਜਨ ਹੈ, ਉਹਦੇ ਉਸ ਘਰ ਦੇ ਵਿੱਚ ਅ, ਜਿਹੜੀ ਇਨਲੀਗਲ ਸ਼ਰਾਬ ਲੁਕਾ ਛੁਪਾ ਕੇ ਰੱਖੀ ਹੋਈ ਸੀ। ਜਦੋਂ ਚੌਂਕੀ ਇੰਚਾਰਜ ਉੱਥੇ ਪਹੁੰਚੇ, ਰੇਡ ਕੀਤੀ ਗਈ ਤਾਂ ਉੱਥੇ ਸਾਨੂੰ ਸੌ ਦੇ ਕਰੀਬ ਪੇਟੀਆਂ ਜਿਹੜੀਆਂ ਅ, ਉੱਥੇ ਅ, ਬਰਾਮਦ ਹੋਈਆਂ, ਜਿਸ ਵਿੱਚ ਅ, ਪੈਂਹਠ ਇੰਗਲਿਸ਼ ਅ, ਸੀ ਸ਼ਰਾਬ ਦੀਆਂ ਪੇਟੀਆਂ ਤੇ ਜਿਹੜੀਆਂ ਪੈਂਤੀ ਸੀ ਉਹ ਅ, ਦੇਸੀ ਸੋਫੀਆ ਸ਼ਰਾਬ ਮਿਲੀ, ਤੇ ਜਿਸ ਤੇ ਮੁਕੱਦਮਾ ਨੰਬਰ ਅਸੀਂ ਚੁਹੱਤਰ ਐਕਸਾਈਜ਼ ਐਕਟ ਤਹਿਤ ਅ, ਸਦਰ ਥਾਣੇ 'ਚ ਦਰਜ ਕੀਤਾ ਗਿਆ।
ਇਹ ਕਿਹੜੀ ਸ਼ਰਾਬ ਹੈ ਸਰ, ਕਿਉਂ ਬੈਨ ਹੈ ਜੀ?
ਇਹ ਇਹ ਸਮਗਲਡ ਕਰਕੇ ਸ਼ਰਾਬ ਇੱਥੇ ਲਿਆ ਕੇ ਲੁਕਾ ਛੁਪਾ ਕੇ ਰੱਖੀ ਹੋਈ ਸੀ, ਕਿਉਂਕਿ ਇਹ ਤਾਂ ਜਦੋਂ ਹੁਣ ਅ, ਜਿਹੜਾ ਦੋਸ਼ੀ ਉੱਥੋਂ ਦਾ ਮੇਨ ਸਾਜਨ ਸਿੰਘ, ਇਹ ਅ, ਭੱਜਣ 'ਚ ਫਰਾਰ ਹੋ ਗਿਆ ਸੀਗਾ, ਤੇ ਜਦੋਂ ਇਸ ਦੀ ਹੁਣ ਅ, ਗ੍ਰਿਫਤਾਰੀ ਹੋਏਗੀ ਉਸ ਤੋਂ ਪਤਾ ਕਰਨ ਲੱਗਾਂਗੇ ਵੀ ਇਹ ਸ਼ਰਾਬ ਕਿੱਥੋਂ ਲੈ ਕੇ ਆਏ ਇਸ ਤੇ ਇਹਨਾਂ ਦਾ ਅੱਗੇ ਇਹ ਇੰਨੀ ਮਾਤਰਾ 'ਚ ਕਿੱਥੋਂ ਸ਼ਰਾਬ ਆਈ ਹੈ, ਅੱਗੇ ਕਿ ਕਿ ਲੋਕਲ ਲੈਵਲ ਤੇ ਸਪਲਾਈ ਕਰਦੇ ਜਾਂ ਅੱਗੇ ਹੋਰ ਪਾਸੇ ਵੀ ਭੇਜਦੇ ਸੀ।
ਦੋਵਾਂ ਦੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ?
ਹਾਂ, ਜਿਹੜਾ ਜਿਹੜਾ ਸਾਜਨ ਹੈ ਜਿਹੜਾ ਅਰਾਈਆਂ ਵਾਲਾ ਦਾ, ਇਹਦੇ ਤੇ ਅ, ਇੱਕ ਐਨਡੀ ਦਾ ਮੁਕੱਦਮਾ ਪਹਿਲਾਂ ਦਰਜ ਹੈ।
ਇਹਦੇ ਚ ਕੋਈ ਗ੍ਰਿਫਤਾਰੀ ਹੋਈ ਹੈ ਇਹਦੇ 'ਚ?
ਅ, ਨਹੀਂ, ਗ੍ਰਿਫਤਾਰੀ ਨਹੀਂ ਹੋਈ। ਜੇ ਕੋਈ ਅ, ਸਿਰਫ ਸਾਨੂੰ ਉੱਥੇ ਜਿਹੜੇ ਉਸ ਘਰ ਦੇ ਵਿੱਚੋਂ ਸ਼ਰਾਬ ਹੀ ਮਿਲੀ ਤੇ ਜਿਸ ਤੇ ਜਿਹੜਾ ਅ, ਦੋਨੋਂ ਹੀ ਅ, ਦੋਸ਼ੀ ਫਰਾਰ ਨੇ।